ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਆ ਕਿਸਾਨਾਂ ਨੂੰ ਅਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਚਾਹੁਣ ਵਾਲੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਬਲਵੰਤ ਸਿੰਘ ਰਾਜੋਆਣਾ ਅਤੇ ਹੋਰ ਬੰਦੀ ਸਿੰਘ। ਇੱਥੇ ਮੈਂ ਕਿਸਾਨਾਂ ਨੂੰ ਇੱਕ ਬੇਨਤੀ ਕਰਦਾਗਾ। ਕਿਸਾਨ ਆਗੂ ਅੱਜ ਸਰਵਨ ਸਿੰਘ ਪੰਧੇਰ ਦਾ ਇੱਕ ਬਿਆਨ ਆਇਆ, ਉਹ ਕਹਿੰਦਾ ਸਾਨੂੰ ਸਰਕਾਰਾਂ ਜਲੀਲ ਕਰਦੀਆਂ, ਕਹਿੰਦਾ ਅਸੀਂ ਪੱਚੀ ਨੂੰ ਕੂਚ ਕਰਾਂਗੇ। ਬੜਾ ਦੁੱਖ ਲੱਗਦਾਗਾ। ਮੈਂ ਤੁਹਾਨੂੰ ਪਹਿਲਾਂ ਵੀ ਕਿੰਨੇ ਵਾਰੀ ਪਿੱਟ ਪਿੱਟ ਕੇ ਮਰ ਗਿਆ ਕਿਸਾਨ ਯੂਨੀਅਨ ਵਾਲਿਓ, ਪ੍ਰਧਾਨੋ। ਉਹ ਤੁਹਾਡਾ ਜਗਜੀਤ ਸਿੰਘ ਡੱਲੇਵਾਲ ਮਰਨ ਉੱਤੇ ਪਿਆਗਾ, ਉਹ ਕਿਸੇ ਵੇਲੇ ਵੀ ਭਾਣਾ ਵਾਪਰ ਸਕਦਾਗਾ। ਨਿੱਤ ਕਿਸਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਤੁਸੀਂ ਕਿਉਂ ਮਜ਼ਾਕ ਬਣਾਇਆ ਹੋਇਆਗਾ? ਇਹ ਨੌਜਵਾਨਾਂ ਦਾ ਕਤਲੇਆਮ ਹੋ ਰਿਹਾਗਾ, ਤੁਸੀਂ ਇਹ ਇਹ ਕੀ ਕਰ ਰਹੇ ਹੋ ਤੁਸੀਂ? ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਕਿ ਤੁਹਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਜਾਂਦੀ, ਤੁਹਾਨੂੰ ਜਲੀਲ ਕੀਤਾ ਜਾਊਗਾ। ਅੱਜ ਤੁਸੀਂ ਖੁਦ ਮੰਨਿਓ। ਮੈਂ ਤੁਹਾਨੂੰ ਕਿਹਾ ਸੀ ਕਿ ਅਨੰਦਪੁਰ ਸਾਹਿਬ ਦਾ ਮਤਾ ਜਿੰਨਾ ਤੱਕ ਲਾਗੂ ਨਹੀਂ ਕਰਦੇ, ਜਿੰਨਾ ਮਰਜ਼ੀ ਠਾਰਾ ਮਾਰ ਲਓ, ਜਿੰਨਾ ਮਰਜ਼ੀ ਭੱਜ ਲਓ, ਤੁਹਾਨੂੰ ਮੋਦੀ ਸਰਕਾਰ ਅੱਜ ਨਾ ਰਾਹ ਦੇਵੇ ਨਾ ਦੇਵੇ ਕੱਲ੍ਹ। ਦੂਸਰੀ ਗੱਲ, ਜੇ ਤੁਸੀਂ ਹਮਾਇਤ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਬਾਹਰ ਕਢਾ ਲੈਂਦੇ ਹੋ, ਭਾਈ ਜਗਤਾਰ ਸਿੰਘ ਹਵਾਰਾ ਵਰਗੇ ਨੌਜਵਾਨਾਂ ਨੂੰ ਬਾਹਰ ਕਢਾ ਲੈਂਦੇ ਹੋ, ਇੱਥੋਂ ਛੱਡੋ ਧਰਨੇ। ਇਹ ਧਰਨੇ ਤੁਸੀਂ ਉਹਨਾਂ ਬੰਦੀ ਸਿੰਘਾਂ ਦੇ ਲਈ ਲਾਓ। ਜੇ ਉਹ ਬੰਦੀ ਸਿੰਘ ਬਾਹਰ ਆ ਗਏ ਤੇ ਮੇਰਾ ਨਾਂ ਵਲਟ ਦਿਓ। ਜੇਕਰ ਮੋਦੀ ਜਿਹੜੀ ਮੋਦੀ ਦੇ ਹਿੱਕ ਉੱਤੇ ਗੋਡਾ ਦੇ ਕੇ ਜਿਹੜੀਆਂ ਕਿਸਾਨੀ ਦੀਆਂ ਸਾਰੀਆਂ ਮੰਗਾਂ ਇਹਨੂੰ ਮੰਨਣੀਆਂ ਪੈਣਗੀਆਂ। ਜਿਹੜੇ ਅੱਜ ਜਲਾਦ ਬਣੇ ਨੇ, ਚਾਹੇ ਉਹ ਪੰਜਾਬ ਸਰਕਾਰ ਆ, ਚਾਹੇ ਉਹ ਸੈਂਟਰ ਸਰਕਾਰ ਆ, ਚਾਹੇ ਉਹ ਹਰਿਆਣੇ ਦੀ ਸਰਕਾਰ ਆ, ਚਾਹੇ ਜਿੱਥੋਂ ਦੀ ਮਰਜ਼ੀ ਆ, ਇਹ ਤੁਹਾਨੂੰ ਦਬਾਉਣਾ ਕਿਉਂ ਚਾਹੁੰਦੇ ਨੇ? ਕਿਉਂਕਿ ਤੁਹਾਨੂੰ ਉਹਨਾਂ ਨੂੰ ਪਤਾਗਾ ਕਿ ਜਿਹੜੇ ਕਾਮਰੇਡ ਨੇ ਇਹ ਪੂਰੇ ਹੱਡ ਹੁੰਦੇ ਆ ਹੱਡ। ਤੁਸੀਂ ਦੋ ਕਿਸਾਨ ਜਥੇਬੰਦੀਆਂ ਤੇ ਤੀਹ ਕਿਸਾਨ ਜਥੇਬੰਦੀਆਂ ਕਿੱਥੇ ਨੇ ਬਈ? ਉਹ ਕਿਵੇਂ ਤੁਹਾਡੀਆਂ ਮੰਗਾਂ ਮੰਨਣਗੇ? ਤੁਸੀਂ ਆਪ ਸੋਚ ਕੇ ਦੇਖੋ, ਜਿੱਥੇ ਤੀਹ ਕਿਸਾਨ ਬੱਤੀ ਕਿਸਾਨ ਜਥੇਬੰਦੀਆਂ ਲੜਦੀਆਂ ਅੰਦੋਲਨ, ਉਹ ਤਾਂ ਘਰਾਂ ਦੇ ਵਿੱਚ ਬੈਠੀ ਆ ਤੇ ਤੁਹਾਨੂੰ ਦੋ ਨੂੰ ਲਈ ਕੀ ਬੈਠੇ ਆ? ਦੂਸਰੇ ਪਾਸੇ ਭਾਈ ਅਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਚਾਰ ਲੱਖ ਲੋਕਾਂ ਨੇ ਵੋਟਾਂ ਪਾਈਆਂ ਤੇ ਇੱਥੇ ਗੰਗੂ ਮੈਨੂੰ ਮਾਫ ਕਰਨਾ, ਕਹਿਣਾ ਪੈ ਰਿਹਾ ਸੀ। ਇੱਥੇ ਚੁੱਪ ਕਰੇ ਬੈਠੇ ਨੇ ਸਾਰੇ, ਬੋਲੇ ਹੋ ਚੁੱਕੇ ਨੇ ਸਾਰੇ। ਇਹ ਕਿੰਨਾ ਕੁ ਟਾਈਮ ਤੁਸੀਂ ਇਹ ਮੂੰਹਾਂ ਕਿ ਸਰਕਾਰਾਂ ਦੇ ਮੂੰਹਾਂ ਕੰਨੀ ਦੇਖੀ ਜਾਓਗੇ? ਕੱਢੀ ਜਾਓ ਤਰਲੇ ਮਿੰਨਤਾਂ, ਨਾ ਤੁਹਾਡੇ ਪੱਲੇ, ਸਿੱਖਾਂ ਦੇ ਪੱਲੇ ਕੱਖ ਪਵੇ, ਤੁਸੀਂ ਵੀ ਸਿੱਖ ਹੋ, ਤੇ ਨਾ ਹੀ ਤੁਹਾਡੇ ਕਿਸਾਨਾਂ ਦੇ ਪੱਲੇ ਜਿਹੜਾ ਉਹ ਕੁਝ ਪੱਲੇ ਪੈਂਦਾ। ਇਸ ਕਰਕੇ ਤੁਹਾਨੂੰ ਲੱਗੂਗਾ ਕਿ ਚੁਭਣਗੇ ਗੱਲਾਂ ਕਈਆਂ ਨੂੰ। ਇੱਥੇ ਸਿੱਖ ਕੌਮ ਦੇ ਖਿਲਾਫ ਆ ਹੱਡ ਬੈਠੇ ਨੇ, ਕੁੱਤੇ ਦੇ ਹੱਡ। ਮਾਫ ਕਰਨਾ ਜੇ ਮੈਨੂੰ ਸ਼ਬਦ ਇਹ ਕਿਸੇ ਨੂੰ ਚੁਭੇ, ਪਰ ਕਿਉਂ ਕਹਿਣੇ ਪੈ ਰਹੇ ਨੇ ਇਹ ਸ਼ਬਦ? ਕਿਉਂਕਿ ਬੀਜੇਪੀ ਦਾ ਏਜੰਡਾ, ਬੀਜੇਪੀ ਕੀ ਤੈਅ ਕਰਦੀ ਆ, ਭਗਵੰਤ ਮਾਨ ਦਾ ਏਜੰਡਾ ਬੀਜੇਪੀ ਵਾਲਾ ਏਜੰਡਾ ਗਾ। ਭਗਵੰਤ ਮਾਨ ਕਿਸਾਨ ਵਿਰੋਧੀ ਆ, ਭਗਵੰਤ ਮਾਨ ਸਿੱਖਾਂ ਵਿਰੋਧੀ ਆ। ਇਹ ਲੋਕ ਕਹਿ ਰਹੇ ਨੇ ਅੱਜ। ਇਹ ਗੱਲਾਂ ਕਿਉਂ ਨਿਕਲ ਕੇ ਬਾਹਰ ਆ ਰਹੀਆਂ ਆ ਰਹੀਆਂ ਨੇ? ਹੁਣ ਤੁਹਾਨੂੰ ਇਹ ਲੱਗਦਾ ਹੋਊਗਾ, ਜਿਸ ਤਰ੍ਹਾਂ ਸੁਖਬੀਰ ਬਾਦਲ ਕੇ ਕਹਿੰਦੇ ਕਿ ਪੱਚੀ ਸਾਲ ਰਾਜ ਕਰਾਂਗੇ, ਇਹੀ ਮੁੱਦਾ ਲੈ ਕੇ ਭਗਵੰਤ ਮਾਨ ਚੱਲਿਆ ਹੋਇਆਗਾ। ਇਹ ਕਹਿੰਦਾ ਮੈਂ ਵੋਟਾਂ ਪਵਾ ਦੂੰਗਾ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਤੋਂ, ਕਹਿੰਦਾ ਮੈਂ ਦੁਬਾਰੇ ਸਰਕਾਰ ਬਣਾਉਂਗਾ ਦੋ ਹਜ਼ਾਰ ਸਤਾਈ ਦੇ ਵਿੱਚ। ਪਰ ਅਰਵਿੰਦ ਕੇਜਰੀਵਾਲ ਦਾ ਭੁਲੇਖਾ ਨਿਕਲ ਚੁੱਕਿਆ ਹੈਗਾ। ਭਗਵੰਤ ਮਾਨ ਦੀ ਕੁਰਸੀ ਜਾਣੀ ਜਾਣੀ ਆ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੇ। ਇਸ ਤੋਂ ਬਾਅਦ ਜਿਹੜੀ ਕੁਰਸੀ ਜਾਣੀ ਆ, ਉਹ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਾਣੀ ਆ। ਵੱਡੇ ਬਦਲਾਅ ਹੋਣਗੇ, ਬੜਾ ਕੁਝ ਹੋਣਾਗਾ ਜੀ। ਸਬਰ ਦਾ ਧਿਆਨ, ਬੜਾ ਕੁਝ ਜਿਹੜਾ ਭਿਆਨਕ ਸਮਾਂ ਆਉਣ ਵਾਲਾਗਾ। ਇਹ ਤੁਸੀਂ ਯਾਦ ਰੱਖ ਲਿਓ, ਅੱਜ ਦੀ ਵੀਡੀਓ ਨੂੰ ਤੁਸੀਂ ਸੇਵ ਕਰਕੇ ਰੱਖ ਲਿਓ। ਆਉਣ ਵਾਲਾ ਟਾਈਮ, ਆਉਣ ਵਾਲਾ ਭਵਿੱਖ, ਦੋ ਚਾਰ ਸਾਲ ਸਤਾਈ ਤੱਕ ਬੜਾ ਕੁਝ ਹੋਣਾਗਾ। ਸਿੱਖਾਂ ਦੇ ਫਿਰ ਝੂਠੇ ਪੁਲਿਸ ਮੁਕਾਬਲੇ ਬਣਨੇ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਉੱਪਰ ਵੀ ਜਿਹੜਾ ਇਹ ਅਟੈਕ ਕਰਵਾ ਸਕਦੇ ਨੇ, ਉਹਨੂੰ ਵੀ ਸ਼ਹੀਦ ਕਰਾ ਸਕਦੇ ਨੇ। ਇਹ ਵੀ ਵੱਡੀਆਂ ਜਾਣਕਾਰੀਆਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਇਹ ਬੜੇ ਦੁੱਖ ਦੇ ਨਾਲ ਕਹਿ ਰਹੇ ਆ, ਕਹਿਣਾ ਪੈ ਰਿਹਾ, ਅੱਜ ਜਿਹੜੇ ਸਿੱਖਾਂ ਦੇ ਮਖੌਟਾ ਪਾਈ ਸਿੱਖ ਕੌਮ ਦਾ ਬੈਠੇ ਆ, ਅੱਜ ਉਹ ਜਲਾਦ ਸਭ ਤੋਂ ਅੱਗੇ ਨੇ। ਉਹ ਸਰਕਾਰਾਂ ਦੇ ਪਿੱਠੂ ਬਣੇ ਹੋਏ ਨੇ, ਉਹ ਸਰਕਾਰਾਂ ਦੇ ਟੌਟ ਬਣੇ ਹੋਏ ਨੇ। ਉਹਨਾਂ ਟੌਟਾਂ ਨੂੰ ਉਹ ਗੱਦਾਰੀਆਂ ਕਰਕੇ ਸਿੱਖ ਕੌਮ ਨੂੰ ਮਰਵਾਉਣਾ ਚਾਹੁੰਦੇ ਆ।
ਜਿਸ ਤਰ੍ਹਾਂ ਦਰਬਾਰ ਸਾਹਿਬ ਵੇਲੇ ਇੰਦਰਾ ਗਾਂਧੀ ਦੇ ਟੌਟ ਬਣੇ ਸੀ ਪ੍ਰਕਾਸ਼ ਬਾਦਲ, ਹਰਚੰਦ ਸਿੰਘ ਲੌਂਗੋਵਾਲ, ਗੁਰਚਰਨ ਸਿੰਘ ਟੌਹੜਾ, ਜਗਦੇਵ ਸਿੰਘ ਤਲਵੰਡੀ, ਸਰਜੀਤ ਸਿੰਘ ਬਰਨਾਲੇ ਵਰਗੇ, ਬਲਵੰਤ ਸਿੰਘ ਰਾਮੂਵਾਲੀਏ ਵਰਗੇ ਅਤੇ ਹੋਰ ਪਤਾ ਨਹੀਂ ਕਿੰਨੇ ਕੁ ਜਿਹੜੇ ਆ ਬੀਜੇਪੀ ਦੇ ਆਗੂ ਅਡਵਾਨੀ ਵਰਗੇ, ਆ ਸਰਜੀਤ ਹਰਕ੍ਰਿਸ਼ਨ ਸਰਜੀਤ ਵਰਗੇ ਕਾਮਰੇਡ, ਸਾਰਿਆਂ ਨੇ ਉੱਤੇ ਜਿਹੜਾ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਾਇਆ। ਤੁਹਾਡੇ ਕੰਨ ਉੱਤੇ ਜੂੰ ਨਹੀਂ ਸਰਕੀ। ਤੁਹਾਡਾ ਦਿੱਲੀ ਦੇ ਵਿੱਚ ਕਤਲੇਆਮ ਹੋਇਆ, ਤੁਹਾਡੇ ਕੰਨ ਉੱਤੇ ਜੂੰ ਫੇਰ ਨਹੀਂ ਸਰਕੀ। ਤੁਹਾਡੇ ਨੱਬੇ ਬਾਨਵੇਂ ਵਿੱਚ ਦਹਾਕੇ ਵਿੱਚ ਫੇਰ ਤੁਹਾਡਾ ਹੋਲੀ ਖੇਡੀ ਗਈ ਤੁਹਾਡੇ ਨੌਜਵਾਨਾਂ ਦੀ, ਫੇਰ ਨਹੀਂ ਤੁਹਾਡੇ ਉੱਤੇ ਜੂੰ ਸਰਕੀ। ਅੱਜ ਤੁਸੀਂ ਜੇਕਰ ਇੱਕ ਦੋ ਸਿੱਖ ਜਿੱਤ ਗਏ ਐਮਪੀ, ਭਾਈ ਸਰਬਜੀਤ ਸਿੰਘ ਖਾਲਸਾ, ਉਹ ਜਿਨ੍ਹਾਂ ਦੇ ਪਿਤਾ ਦੀ ਬੜੀ ਵੱਡੀ ਕੁਰਬਾਨੀ ਆ, ਉਹ ਅਸੀਂ ਉਹਨਾਂ ਦਾ ਸਾਰੀ ਜ਼ਿੰਦਗੀ ਦੀ ਦੇਣ ਦੇ ਸਕਦੇ। ਜੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਜਿੱਤ ਗਏ ਤੇ ਅੱਜ ਜਿਹੜਾ ਆ ਚੰਦ ਭਾਣ ਜਿਹੜਾ ਕੋਈ ਮੋਰਚਾ ਲੱਗਿਆ ਸੀ, ਉੱਥੇ ਕਾਮਰੇਡ ਲਾਣੇ ਨੇ ਜਾਣ ਬੁੱਝ ਕੇ ਸਰਬਜੀਤ ਸਿੰਘ ਖਾਲਸਾ ਨੂੰ ਜਲੀਲ ਕੀਤਾ, ਜਲੀਲ। ਉਹਨਾਂ ਨੂੰ ਪੁੱਛਣਾ ਹੋਵੇ, ਇੱਕ ਪਾਸੇ ਤਾਂ ਕਹਿੰਦੇ ਅਸੀਂ ਜਾਤ ਪਾਤ ਨੂੰ ਮੰਨਦੇ ਨਹੀਂ, ਫਿਰ ਕਹਿੰਦੇ ਜੀ ਅਸੀਂ ਦਲਿਤ ਹਾਂ, ਅਸੀਂ ਐਸੀ ਭਾਈਚਾਰੇ ਚੋਂ, ਅਸੀਂ ਫਲਾਨੇ ਭਾਈਚਾਰੇ ਦੇ ਵਿੱਚੋਂ ਆ, ਤੇ ਐਸੀ ਭਾਈਚਾਰੇ ਦੇ ਵਿੱਚੋਂ ਭਾਈ ਸਰਬਜੀਤ ਸਿੰਘ ਖਾਲਸਾ ਉਹ ਤੁਹਾਡੇ ਹੱਕ ਦੀ ਆਵਾਜ਼ ਬੁਲੰਦ ਕਰਨ ਗਿਆ, ਤੁਸੀਂ ਉਹਨੂੰ ਬੇਅਜਤ ਬੇਇੱਜ਼ਤ ਕਰਕੇ ਮੁੜਿਆ ਮੋੜਿਆ ਉੱਥੋਂ। ਤੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਜੇ ਨਾ ਹੁੰਦੇ ਤੁਸੀਂ ਵੀ ਨਹੀਂ ਇੱਥੇ ਹੋਣੇ ਸੀ। ਜੋ ਅੱਜ ਤੁਹਾਡੇ ਥੋੜੇ ਜਿਹੇ ਆਗੂਆਂ ਉੱਤੇ ਫਤੂਰ ਚੜਿਆ ਹੋਇਆਗਾ, ਦੋ ਚਾਰ ਪੁਲਿਸ ਵਾਲੇ ਮੁਲਾਜ਼ਮ ਨੇ ਜਿਹੜੇ ਰਿਟਾਇਰ ਹੋਏ ਹੋਏ ਨੇ, ਬੜਾ ਉਹਨਾਂ ਦੇ ਦਿਮਾਗ ਵਿੱਚ ਕੀੜਾ, ਪਤਾ ਨਹੀਂ ਵੀ ਸਾਰੀ ਦੁਨੀਆ ਸਾਡੇ ਹਿਸਾਬ ਦੇ ਨਾਲ ਚੱਲ ਰਹੀ ਆ। ਇਹ ਬੜਾ ਕੁਝ ਹੋਣਾਗਾ, ਇਹ ਬੜਾ ਕੁਝ ਭਾਪਿਆ ਜਾਣਾਗਾ। ਆ ਹੁਣ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਬਣੀ ਹੈ ਵਾਰਸ ਪੰਜਾਬ ਦੇ। ਤੁਸੀਂ ਇਹਨਾਂ ਨੌਜਵਾਨਾਂ ਨੂੰ ਜਦੋਂ ਇਹ ਹੁਣ ਮੈਂਬਰਸ਼ਿਪ ਭਰੀ ਜਾ ਰਹੀ ਆ, ਇਹਨਾਂ ਨੂੰ ਡਰਾਵੇ ਦਿੱਤੇ ਜਾ ਰਹੇ ਨੇ, ਸਰਕਾਰਾਂ ਵੱਲੋਂ ਦਿੱਤੇ ਜਾ ਰਹੇ ਨੇ, ਏਜੰਸੀਆਂ ਵੱਲੋਂ ਦਿੱਤੇ ਜਾ ਰਹੇ ਨੇ। ਮੈਂ ਲੋਕਾਂ ਨੂੰ ਕਹਿਣਾ ਹੈਗਾ ਕਿ ਨੌਜਵਾਨੋ, ਜੇਕਰ ਤੁਸੀਂ ਜਿੰਨਾ ਚਿਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਕਿ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਓਨੇ ਤੱਕ ਤੁਹਾਡੀ ਕੁੱਟ ਪੈਣੀ ਪੈਣੀ ਆ, ਤੇ ਇਹ ਤੁਹਾਡੀ ਕੁੱਟ ਤੋਂ ਬਚਣ ਦਾ ਮੁਸ਼ਕਲ ਲੱਗਦਾ ਮੈਨੂੰ ਹੀਲਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।